ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਪਾਂ ਅੱਜ ਆਏ ਜੀ ਫਤਿਹਾਬਾਦ, ਹਰਿਆਣੇ 'ਚ ਫਤਿਹਾਬਾਦ ਟਰੈਕਟਰ ਮੰਡੀ ਤੇ। ਅਰਜਨ ਨੋਵੋ ਵੀਹ ਮਾਡਲ, ਛੇ ਲੱਖ ਪਚਵੰਜਾ ਹਜ਼ਾਰ। ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਨਵੇਂ ਟਾਇਰ ਨੇ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਤੇ ਅੱਗੇ ਆ ਗਿਆ ਅਰਜਨ ਦੋ ਹਜ਼ਾਰ ਉੱਨੀ ਮਾਡਲ, ਨਵੇਂ ਟਾਇਰਾਂ 'ਚ, ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ ਇਹ ਮਿਲ ਜੂਗਾ। ਸੈਂਟਰ ਗੇਅਰ ਆ ਗਿਆ, ਨਹੀਂ, ਸਾਈਡ ਗੇਅਰ, ਸਾਈਡ ਗੇਅਰ ਆ ਗਿਆ, ਸਾਫ ਸੁਥਰਾ, ਛੇ ਸੌ ਪੰਜ। ਰੇਟ ਦੀ ਗੱਲ ਕਰੀਏ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ। ਫਤਿਹਾਬਾਦ ਕਿਸਾਨ ਟਰੈਕਟਰਾਂ ਦੇ ਖੜੇ ਆ ਬਾਈ। ਤੇ ਅੱਗੇ ਆ ਗਿਆ ਸਤਾਰਾਂ ਮਾਡਲ ਅਰਜਨ, ਇਹ ਸੈਂਟਰ ਗੇਅਰ ਆ ਗਿਆ, ਚਾਰ ਲੱਖ ਨੱਬੇ ਹਜ਼ਾਰ ਡਿਮਾਂਡ ਹੈ। ਸੈਂਟਰ ਗੇਅਰ ਹੈ, ਕੰਡੀਸ਼ਨ ਪੂਰੀ ਸਾਫ ਸੁਥਰੀ ਹੈ, ਥੋੜਾ ਚੱਲਿਆ ਹੋਇਆ। ਟਾਇਰ ਹੈਗੇ ਨੇ ਇਹਦੇ ਨੱਬੇ ਪਚਾਨਵੇਂ ਪੈਸੇ, ਚੌਦਾਂ ਦੇ ਟਾਇਰਾਂ ਨਾਲ ਆ ਗਿਆ ਇਹ। ਤੇ ਅੱਗੇ ਆ ਗਿਆ ਸੋਲਾਂ ਮਾਡਲ, ਰੇਟ ਦੀ ਗੱਲ ਕਰੀਏ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਿਆ। ਐਚ ਆਰ ਨੰਬਰ ਟਰੈਕਟਰ ਨੇ ਸਾਰੇ, ਪੰਦਰਾਂ ਨੌ ਅਠਾਈ ਦੇ ਟਾਇਰ ਪਾਏ ਹੋਏ ਨੇ ਨਵੇਂ ਜਮਾ, ਸਾਈਡ ਗੇਅਰ ਹੈ, ਪੰਜ ਸੌ ਪਚਵੰਜਾ ਡੀ I, ਚਾਰ ਲੱਖ ਪੈਂਹਠ ਹਜ਼ਾਰ ਦਾ, ਸੋਲਾਂ ਮਾਡਲ। ਅੱਗੇ ਆ ਗਿਆ ਸਤਾਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਦਾ। ਬੈਕ ਟਾਇਰ ਜਮਾ ਨਵੇਂ ਨੇ, ਸੋਲਾਂ ਨੌ ਅਠਾਈ ਦੇ। ਕੰਡੀਸ਼ਨ ਦੀ ਗੱਲ ਕਰੀਏ, ਸਾਫ ਸੁਥਰੀ ਕੰਡੀਸ਼ਨ ਹੈ, ਸਾਈਡ ਗੇਅਰ ਹੈ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਤੇ ਇੱਕ ਬਾਈ ਸਾਰੇ ਵੀਰ ਇਹ ਵੀ ਜ਼ਰੂਰ ਦੱਸਿਓ ਵੀ ਪੰਜਾਬ ਨਾਲੋਂ ਟਰੈਕਟਰਾਂ ਦਾ ਰੇਟ ਜ਼ਿਆਦਾ ਹੈ ਜਾਂ ਥੋੜਾ ਹੈ ਜਾਂ ਘੱਟ ਹੈ ਪੰਜਾਬ ਵਾਲੇ ਟਰੈਕਟਰਾਂ ਨਾਲੋਂ ਰੇਟ ਇਹਨਾਂ ਦਾ, ਤੇ ਇਹ ਵੀ ਜ਼ਰੂਰ ਦੱਸਿਓ। ਅੱਗੇ ਆ ਗਿਆ ਜੀ ਇੱਕੀ ਮਾਡਲ ਜੌਂਡੀਅਰ ਬਵੰਜਾ ਦਸ, ਛੇ ਲੱਖ ਤੇ ਪਚਾਨਵੇਂ ਹਜ਼ਾਰ। ਟਾਇਰ ਟੂਰ ਜਮਾ ਪੂਰੇ ਓਕੇ ਆ, ਨੱਬੇ ਪਚਾਨਵੇਂ ਪੈਸੇ। ਤੇ ਕੰਡੀਸ਼ਨ ਦੀ ਗੱਲ ਕਰੀਏ, ਰੰਗ ਰੂਪ ਦਾ ਟਰੈਕਟਰ ਪੂਰਾ ਜੱਚ ਕੇ ਸੋਹਣਾ, ਗੇਅਰ ਪ੍ਰੋ ਦੇ ਵਿੱਚ ਆ ਗਿਆ, ਸਾਫ ਸੁਥਰਾ ਟਰੈਕਟਰ ਹੈ। ਕਿਸੇ ਨੇ ਵੀ ਮੇਰੇ ਵੀਰ ਨੇ ਲੈਣਾ, ਫਤਿਹਾਬਾਦ ਆਏ ਐਤਵਾਰ ਸੰਡੇ ਨੂੰ ਲੱਗਦੀ ਹੈ ਮੰਡੀ ਇੱਥੇ। ਤੇ ਅੱਗੇ ਆ ਟਰੈਕਟਰਾਂ ਦਾ ਰਾਜਾ ਅੱਠ ਸੌ ਪਚਵੰਜਾ, ਸੋਲਾਂ ਦੇ ਟਾਇਰਾਂ ਵਾਲਾ, ਵੀਹ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਰੁਪਇਆ ਮੰਗਦੇ ਨੇ। ਤੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਇਹਦੇ ਹੈਗੇ ਨੇਗੇ ਅੱਸੀ ਪੈਸੇ ਤੇ ਫਰੰਟ ਟਾਇਰ ਵੀ ਅੱਸੀ ਪੈਸੇ ਨੇ। ਸਾਫ ਸੁਥਰਾ, ਰੰਗ ਰੂਪ ਦਾ ਪੂਰਾ ਸੋਹਣਾ, ਕੰਡੀਸ਼ਨ ਦਾ। ਅੱਗੇ ਹੈਗਾ ਜੀ ਗਿਆਰਾਂ ਮਾਡਲ ਪਚਵੰਜਾ ਸੌ ਹਾਲੈਂਡ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੇਟ ਹੈ, ਨਵੇਂ ਟਾਇਰਾਂ 'ਚ ਆ ਗਿਆ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਜਿਹੜੇ ਬਾਈ ਕੋਲੇ ਇਹ ਟਰੈਕਟਰ ਹੈਗਾ ਹਨਾ, ਉਹ ਛੇਤੀ ਛੇਤੀ ਵੇਚਦਾ ਨਹੀਂ, ਕਿਉਂਕਿ ਇਹਦਾ ਖਰਚਾ ਬਹੁਤ ਜ਼ਿਆਦਾ ਘੱਟ ਆ ਤੇ ਕੰਮ ਇਹ ਪੂਰਾ ਫੁੱਲ ਦਿੰਦਾ। ਥ੍ਰੀ ਸਪੀਡ ਦੇ ਵਿੱਚ ਆ ਗਿਆ ਇਹ, ਸੋਲਾਂ ਦੇ ਟਾਇਰਾਂ 'ਚ ਆ ਗਿਆ, ਚਾਰ ਲੱਖ ਪਚਾਨਵੇਂ ਹਜ਼ਾਰ ਦਾ, ਗਿਆਰਾਂ ਮਾਡਲ। ਤੇ ਅੱਗੇ ਗਿਆਰਾਂ ਮਾਡਲ ਫੇਰ ਆ ਗਿਆ ਚਾਰ ਲੱਖ ਪੰਤਾਲੀ ਹਜ਼ਾਰ ਦਾ। ਇਹ ਵੀ ਪਚਵੰਜਾ ਸੌ ਹੈ, ਵਿਦਆਊਟ ਟਰਬੋ ਆ, ਬਿਨਾਂ ਟਰਬੋ ਵਾਲਾ, ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੁੰਦਾ ਇਹਦੇ, ਆਉਂਦਾ ਲੱਗਿਆ। ਰੰਗ ਰੂਪ ਦਾ ਪੂਰਾ ਸਾਫ ਸੁਥਰਾ ਤੇ ਨਵੇਂ ਟਾਇਰ ਨੇ ਗੁੱਡੀਅਰ ਦੇ। ਇਹਦਾ ਰੇਟ ਚਾਰ ਲੱਖ ਤੇ ਪੰਤਾਲੀ ਹਜ਼ਾਰ, ਗਿਆਰਾਂ ਮਾਡਲ।
ਕਿਸੇ ਨੇ ਵੀ ਲੈਣਾ ਹੈ ਕੋਈ ਵੀ ਟਰੈਕਟਰ ਹੈ ਨਾ, ਫਤਿਹਾਬਾਦ ਮੰਡੀ ਐਤਵਾਰ ਨੂੰ, ਸੰਡੇ ਨੂੰ ਲੱਗਦੀ ਹੈ, ਤਾਂ ਆ ਕੇ ਇੱਥੇ ਟਰੈਕਟਰ ਲੈ ਜਾਓ। ਬਾਕੀ ਉੱਦਾਂ ਵੀ ਇੱਥੇ ਖੜੀ ਹੁੰਦੇ ਆ ਟਰੈਕਟਰ, ਕਿਉਂਕਿ ਇਹਨਾਂ ਨੇ ਆਪਦੇ ਹੀ ਕੰਮ ਆ ਸਾਰਾ, ਦੁਕਾਨਾਂ ਨੇ ਇਹਨਾਂ ਦੀਆਂ, ਇਹ ਆਪਦੀ ਦੁਕਾਨਾਂ ਖੜਾ ਕੇ। ਅੱਗੇ ਦਸ ਮਾਡਲ ਤਿੰਨ ਲੱਖ ਤੇ ਨੱਬੇ ਹਜ਼ਾਰ ਦਾ। ਐਦੂ ਸਸਤਾ ਟਰੈਕਟਰ ਕਿਤੇ ਨਹੀਂ ਮਿਲਦਾ। ਤਿੰਨ ਲੱਖ ਨੱਬੇ ਹਜ਼ਾਰ ਮੰਗਦੇ ਆ ਬਾਈ ਹੋਰੀ, ਨੌ ਮਾਡਲ ਦਾ। ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੋਇਆ ਇਹਦੇ, ਚੈੱਕ ਕਰੋ। ਤੇ ਪੂਰਾ ਬਈ ਸਾਫ ਸੁਥਰਾ ਟਰੈਕਟਰ ਆ। ਰੰਗ ਰੂਪ ਦਾ ਥੋੜਾ ਬਹੁਤਾ ਯਾਰ ਮੰਨ ਲਓ ਵੀ ਰੀਪੇਂਟ ਵਗੈਰਾ ਹੁੰਦਾ, ਜ਼ਿਆਦਾ ਨਹੀਂ ਹੁੰਦਾ। ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਹੈਗੇ ਨੇ ਬਈ ਪੰਜਾਹ ਪੈਸੇ ਬੈਕ ਫਰੰਟ। ਤਿੰਨ ਲੱਖ ਨੱਬੇ ਹਜ਼ਾਰ ਮੰਗਦੇ ਆ ਦਸ ਮਾਡਲ ਦਾ। ਅੱਗੇ ਪੈਂਹਠ ਸੌ ਆ ਗਿਆ, ਬਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਦਾ। ਇਹ ਟਰਬੋ ਚ ਆ ਗਿਆ, ਸੁਪਰ ਟਰਬੋ ਦੇ ਵਿੱਚ, ਤੇ ਡਿਸਟ੍ਰੀਬਿਊਟਰ ਵਗੈਰਾ ਇਹਦੇ ਵੀ ਲੱਗਿਆ ਹੁੰਦਾ। ਓਕੇ ਰਿਪੋਰਟ ਟਰੈਕਟਰ ਹੈ ਵੀ, ਸਾਫ ਸੁਥਰੀ ਕੰਡੀਸ਼ਨ ਚ ਆ। ਕਿਸੇ ਨੇ ਮੇਰੇ ਵੀਰ ਨੇ ਲੈਣਾ, ਬਾਰਾਂ ਮਾਡਲ ਚਾਰ ਲੱਖ ਪਚਾਨਵੇਂ ਹਜ਼ਾਰ ਦਾ। ਅੱਗੇ ਆ ਗਿਆ ਛੱਤੀ ਸੌ ਦੋ, ਉੱਨੀ ਮਾਡਲ, ਪੰਜ ਲੱਖ ਚਾਲੀ ਹਜ਼ਾਰ।